ਸਾਰੇ ਹੀ ਆਪਣੀ ਆਪਣੀ ਸੀਟ ਤੇ ਬਿਰਾਜਮਾਨ ਹੋਣ ਜੀ। ਮੁੱਖ ਮਹਿਮਾਨ ਆਪ ਜੀ ਦੇ ਤਹਿਸੀਲਦਾਰ ਸਰਦਾਰ ਰਜਿੰਦਰ ਸਿੰਘ ਜੀ, welcome. National anthem start.
बाजू और आपके निरीक्षण के लिए हाजिर है श्रीमान।
ਨਿਰੀਖਣ ਕਰਦੇ ਹੋਏ ਮਾਨਯੋਗ ਮੁੱਖ ਮਹਿਮਾਨ ਤਹਿਸੀਲਦਾਰ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ, ਐਸਐਚਓ ਸਾਹਿਬ ਬਰਾੜ ਸਾਹਿਬ,
ਮਾੜਾ ਪਿੱਛੇ ਤੁਰੇ ਚੱਲੋ, ਮਾੜਾ ਸਤਿਗੁਰ ਤੁਰਿਆ ਸਾਈਡ ਤੇ ਯਾਰ।
ਏਐਸਆਈ ਸ੍ਰੀ ਮੁਕੇਸ਼ ਸ਼ਰਮਾ ਜੀ।
ਐਮਐਲਏ ਆਫਿਸ ਗੁਰੂ ਹਰਸਹਾਇ ਤੋਂ ਸਾਡੇ ਕੋਲ
ਗਾਰਡ ਬਗਲ ਸੱਚ ਗਾਰਡ ਦਾਹਿਨੇ ਮੁੜ ਗਾਰਡ ਵਿਸਰਜਨ।
ਸਰਕਾਰੀ senior secondary school co education N C C cadets, ਸਰਕਾਰੀ senior secondary school girls school of eminence, Guru Tegh Bahadur public school ਦੇ ਐਨਸੀਸੀ ਕੈਡੇਟਸ ਮਾਰਚ ਪਾਸਟ ਕਰਦੇ ਹੋਏ, ਸਲੂਟ ਕਰਦੇ ਹੋਏ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਮਾਨਯੋਗ ਮੁੱਖ ਮਹਿਮਾਨ ਸਾਡੇ ਮਾਨਯੋਗ ਮੁੱਖ ਮਹਿਮਾਨ ਅੱਜ ਦਾ ਜੋ ਸੰਦੇਸ਼ ਹੈ ਸਾਡੇ ਨਾਲ ਸਾਂਝਾ ਕਰਨਗੇ। ਪੀਟੀ ਸ਼ੋਅ ਦੇ ਲਈ ਸਾਡੇ ਪੀਟੀ ਸ਼੍ਰੀ ਲక్ష్ਮਣ ਸਿੰਘ ਜੀ, ਲੈਕਚਰਰ ਸੁਖਵਿੰਦਰਪਾਲ ਜੀ, ਮੈਡਮ ਰੂਪੀ ਕਪੂਰੀਆ ਜੀ, ਉਹ ਆਪਣੇ ਬੱਚਿਆਂ ਨੂੰ ਪ੍ਰਿਪੇਅਰ ਕਰਵਾ ਕੇ ਆ ਰਹੇ ਨੇ।
ਜੀ ਸਕਾਊਟ ਐਂਡ ਗਾਈਡ ਦੇ ਪਿਆਰੇ ਪਿਆਰੇ ਬੱਚੇ, ਸਰਕਾਰੀ ਪ੍ਰਾਇਮਰੀ ਸਕੂਲ, ਆਪਣੀ ਸੀਟ ਤੇ ਬਿਰਾਜਮਾਨ ਹੋਣ ਦਿਓ ਤਾਂ ਜੋ ਅੱਜ ਦੇ ਮੁੱਖ ਮਹਿਮਾਨ ਆਪਣਾ ਕੀਮਤੀ ਸੰਦੇਸ਼ ਸਾਡੇ ਨਾਲ ਸਾਂਝਾ ਕਰ ਸਕਣ ਜੀ। ਮੇਰੀ ਫਿਰ ਇੱਕ ਵਾਰ ਤੋਂ ਦੋਨੋਂ ਹੱਥ ਜੋੜ ਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਕਿਰਪਾ ਕਰਕੇ ਸਾਰੇ ਮਹਿਮਾਨਾਂ ਨੂੰ ਉਹਨਾਂ ਦੀਆਂ ਸੀਟਾਂ ਤੇ ਜਲਦ ਬਿਠਾਇਆ ਜਾਵੇ ਜੀ। ਮੁੱਖ ਮਹਿਮਾਨ ਜੀ ਦਾ ਸੰਦੇਸ਼ ਸ਼ੁਰੂ ਹੋਣ ਵਾਲਾ ਹੈ। ਪਲੀਜ਼ ਸਾਰੇ ਆਪਣੀਆਂ ਆਪਣੀਆਂ ਸੀਟਾਂ ਤੇ ਆ ਜਾਣ ਜੀ। ਤੋ ਸਾਡੇ ਨਾਲ ਅੱਜ ਦਾ ਸੰਦੇਸ਼ ਸਾਂਝਾ ਕਰ ਰਹੇ ਨੇ ਸਾਡੇ ਮੁੱਖ ਮਹਿਮਾਨ ਮਾਨਯੋਗ ਤਹਿਸੀਲਦਾਰ ਸਰਦਾਰ ਰਜਿੰਦਰ ਸਿੰਘ ਜੀ।
ਪਿਆਰੇ ਸਾਥੀਓ, ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਦੇਸ਼ ਦੇ ਸਾਰੇ ਦੇਸ਼ ਵਾਸੀਆਂ, ਪੰਜਾਬੀਆਂ ਨੂੰ ਛਿਹੱਤਰਵੇਂ ਗਣਤੰਤਰ ਦਿਵਸ ਦੀ ਹਾਰਦਿਕ ਵਧਾਈ ਦਿੰਦਾ ਹਾਂ। ਇਹ ਸਾਡੇ ਲਈ ਇਸ ਕਰਕੇ ਮਹੱਤਵਪੂਰਨ ਹੈ ਕਿਉਂਕਿ ਅੱਜ ਦੇ ਦਿਨ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਹੈ। ਉਹੀ ਸੰਵਿਧਾਨ ਸਾਨੂੰ ਇਸ ਮਹਾਨ ਦੇਸ਼ ਦੇ ਨਾਗਰਿਕ ਵਜੋਂ ਕਾਫੀ ਅਧਿਕਾਰ ਦਿੰਦਾ ਹੈ ਅਤੇ ਉਸ ਦੇ ਨਾਲ ਨਾਲ ਸਾਡੇ ਕਰਤੱਵਾਂ ਨੂੰ ਵੀ ਸਾਡਾ ਧਿਆਨ ਕੇਂਦਰਿਤ ਕਰਦਾ ਹੈ। ਕਾਫੀ ਜੱਦੋ-ਜਹਿਦ ਦੇ ਬਾਅਦ ਭਾਰਤ ਨੂੰ ਉੱਨੀ ਸੌ ਸੰਤਾਲੀ ਵਿੱਚ ਆਜ਼ਾਦੀ ਮਿਲੀ। ਇਹ ਆਜ਼ਾਦੀ ਦਾ ਸਿਹਰਾ ਉਹਨਾਂ ਘੁਲਾਟੀਆਂ ਤੇ ਦੇਸ਼ ਪ੍ਰੇਮੀਆਂ ਸਿਰ ਜਾਂਦਾ ਹੈ ਜਿਨ੍ਹਾਂ ਸਦਕਾ ਅੱਜ ਅਸੀਂ ਇਸ ਜਮਹੂਰੀਅਤ ਦਾ ਹਿੱਸਾ ਹਾਂ। ਇਸ ਵਿੱਚ ਪੰਜਾਬੀਆਂ ਦਾ ਵੱਡਮੁੱਲਾ ਯੋਗਦਾਨ ਰਿਹਾ ਹੈ। ਅੱਜ ਅਸੀਂ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਜੋ ਇਸ ਸੰਘਰਸ਼ ਵਿੱਚ ਉਹਨਾਂ ਦਾ ਹੌਸਲਾ ਬਣੇ। ਉੱਨੀ ਸੌ ਸੰਤਾਲੀ ਵਿੱਚ ਇਸ ਨਵ ਆਜ਼ਾਦ ਦੇਸ਼ ਲਈ ਬਹੁਤ ਵੱਡੀਆਂ ਚੁਣੌਤੀਆਂ ਸਨ। ਉਹਨਾਂ ਵਿੱਚੋਂ ਪ੍ਰਮੁੱਖ ਸੀ ਇਸ ਸੰਵਿਧਾਨ ਦੀ ਰਚਨਾ ਕਰਨਾ। ਕਿਸੇ ਵੀ ਦੇਸ਼ ਲਈ ਉਸ ਦੇ ਸੰਵਿਧਾਨ ਤੋਂ ਵੱਡਾ ਮਾਰਗਦਰਸ਼ਕ ਕੋਈ ਨਹੀਂ ਹੁੰਦਾ। ਇਸ ਲਈ ਇੱਕ ਮਹੱਤਵਪੂਰਨ ਕੰਮ ਸੀ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਅਗਵਾਈ ਹੇਠ ਬਣੀ ਕਮੇਟੀ ਨੂੰ ਇਸ ਦੀ ਰਚਨਾ ਵਿੱਚ ਲਗਭਗ ਤਿੰਨ ਸਾਲ ਦਾ ਸਮਾਂ ਲੱਗਿਆ।
ਉਸ ਵੇਲੇ ਦੇ ਹੋਰ ਰਾਜਨੇਤਾਵਾਂ ਤੇ ਚਿੰਤਕਾਂ ਨੇ ਵੀ ਆਪਣਾ ਆਪਣਾ ਯੋਗਦਾਨ ਪਾਇਆ। ਸਮੇਂ-ਸਮੇਂ ਸਿਰ ਇਸ ਵਿੱਚ ਸੋਧ ਵੀ ਕੀਤੇ ਜਾਂਦੇ ਹਨ, ਤਾਂ ਜੋ ਬਦਲਦੀਆਂ ਸਮਾਜਿਕ, ਰਾਜਨੀਤਿਕ ਅਤੇ ਆਰਥਿਕ ਭਾਵਨਾਵਾਂ ਨੂੰ ਜਗ੍ਹਾ ਮਿਲ ਸਕੇ। ਭਾਰਤੀ ਸੰਵਿਧਾਨ ਦੀ ਖਾਸੀਅਤ ਕਰਕੇ ਹੀ ਸਾਡਾ ਮਹਾਨ ਦੇਸ਼ ਅੱਜ ਦੁਨੀਆ ਦੇ ਸਭ ਤੋਂ ਵੱਡੇ ਲੋਕਤਾਂਤਰਿਕ ਦੇਸ਼ ਵਜੋਂ ਉੱਭਰ ਕੇ ਸਾਹਮਣੇ ਆਇਆ ਹੈ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸੁਧਾਰ ਲਈ ਵੱਖ-ਵੱਖ ਕਦਮ ਚੁੱਕੇ ਜਾ ਰਹੇ ਹਨ। ਸਿਹਤ ਦੇ ਖੇਤਰ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਹਨ। ਉਹਨਾਂ ਵਿੱਚ ਮੁਫਤ ਦਵਾਈ, ਮੁਫਤ ਇਲਾਜ ਕੀਤਾ ਜਾ ਰਿਹਾ ਹੈ। ਸਿੱਖਿਆ ਦੇ ਖੇਤਰ ਵਿੱਚ ਹਾਲ ਹੀ ਵਿੱਚ ਸਕੂਲ ਆਫ ਐਮੀਨੈਂਸ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ। ਇਹ ਐਮੀਨੈਂਸ ਸਕੂਲ ਕਿਸੇ ਵੀ ਦੁਨੀਆ ਦੇ ਪ੍ਰਾਈਵੇਟ ਸਕੂਲ ਤੋਂ ਘੱਟ ਨਹੀਂ ਹਨ, ਜਿਸ ਵਿੱਚ ਬੱਚਿਆਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ, ਖੇਡਾਂ ਦੀਆਂ ਸਹੂਲਤਾਂ, ਸਵੀਮਿੰਗ ਪੂਲ, ਹਰ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ, ਤਾਂ ਜੋ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚੇ ਵੀ ਉਨੀਆਂ ਹੀ ਤਰੱਕੀਆਂ ਕਰ ਸਕਣ ਜਿੰਨੇ ਕਿ ਪ੍ਰਾਈਵੇਟ ਸਕੂਲ ਵਾਲੇ ਬੱਚੇ। ਨੌਜਵਾਨਾਂ ਲਈ ਵੱਧ ਤੋਂ ਵੱਧ ਰੁਜ਼ਗਾਰ ਮੁਹੱਈਆ ਕਰਾਏ ਜਾ ਰਹੇ ਹਨ। ਵੱਖ-ਵੱਖ ਮਹਿਕਮਿਆਂ ਵਿੱਚ ਭਰਤੀਆਂ ਕੀਤੀਆਂ ਜਾ ਰਹੀਆਂ ਹਨ। ਨਸ਼ੇ ਦੇ ਖਾਤਮੇ ਲਈ ਯੋਗ ਉਪਰਾਲੇ ਕੀਤੇ ਜਾ ਰਹੇ ਹਨ। ਮੌਜੂਦਾ ਸਰਕਾਰ ਭ੍ਰਿਸ਼ਟਾਚਾਰ ਮੁਕਤ, ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਨਾਗਰਿਕਾਂ ਵਜੋਂ ਅਨੇਕਾਂ ਅਧਿਕਾਰਾਂ ਦੇ ਨਾਲ-ਨਾਲ ਸਾਡੇ ਕਈ ਦੇਸ਼ ਅਤੇ ਸਮਾਜ ਪ੍ਰਤੀ ਕਰਤੱਵ ਵੀ ਬਣਦੇ ਹਨ, ਜਿਨ੍ਹਾਂ ਵਿੱਚੋਂ ਵੋਟ ਪਾ ਕੇ ਸਹੀ ਨੁਮਾਇੰਦਿਆਂ ਦੀ ਚੋਣ ਕਰਨਾ, ਤਾਂ ਜੋ ਉਹ ਸਾਡੇ ਦੇਸ਼ ਨੂੰ ਹੋਰ ਤਰੱਕੀ ਦੇ ਰਾਹ ਤੇ ਪਾ ਸਕਣ ਤੇ ਸਾਡਾ ਸੰਵਿਧਾਨ ਹੋਰ ਮਜ਼ਬੂਤ ਹੋ ਸਕੇ। ਇਸ ਦੇ ਨਾਲ ਮੈਂ ਸਕੂਲ ਦੇ ਬੱਚਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਮਨ ਲਗਾ ਕੇ ਪੜ੍ਹਾਈ ਕਰੋ ਅਤੇ ਨਾਲ-ਨਾਲ ਖੇਡਾਂ ਵਿੱਚ ਰੁਚੀ ਵੀ ਰੱਖੋ, ਕਿਉਂਕਿ ਕੱਲਾ ਕਿਤਾਬੀ ਕੀੜਾ ਹੋਣਾ ਵੀ ਸਹੀ ਗੱਲ ਨਹੀਂ ਹੈ। ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਨਾਲ-ਨਾਲ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕਰਦਾ ਹਾਂ ਕਿ ਉਹ ਬੱਚਿਆਂ ਨੂੰ ਇਸ ਦਿਸ਼ਾ ਵਿੱਚ ਪ੍ਰੋਤਸਾਹਿਤ ਕਰਨ ਅਤੇ ਬੱਚਿਆਂ ਨੂੰ ਜਿਸ ਕੰਮ ਵਿੱਚ ਸ਼ੌਂਕ ਹੈ, ਜਿਸ ਵਿਸ਼ੇ ਵਿੱਚ ਸ਼ੌਂਕ ਹੈ, ਉਹਦੇ ਵੱਲ ਉਤਸ਼ਾਹ ਕਰਨ, ਨਾ ਕਿ ਆਪਣੀ ਮਰਜ਼ੀ ਚਲਾਉਣ, ਤਾਂ ਜੋ ਬੱਚੇ ਦੇ ਅੰਦਰ ਪੈਦਾ ਹੋਇਆ ਟੈਲੈਂਟ ਜੋ ਕੁਦਰਤ ਨੇ ਉਹਨੂੰ ਦਿੱਤਾ ਹੈ, ਉਹ ਅਸੀਂ ਉਹਨੂੰ ਬਾਹਰ ਕੱਢ ਸਕੀਏ ਤੇ ਉਹਦਾ ਨਿਖਾਰ ਕਰ ਸਕੀਏ। ਅੰਤ ਵਿੱਚ ਮੈਂ ਇਹੋ ਹੀ ਕਹਿਣਾ ਚਾਹੁੰਦਾ ਹਾਂ ਕਿ ਆਓ ਪੰਜਾਬ ਨੂੰ ਇੱਕ ਬਿਹਤਰੀਨ ਸੂਬਾ ਬਣਾਉਣ ਲਈ ਅਸੀਂ ਸਭ ਆਪਣਾ ਆਪਣਾ ਯੋਗਦਾਨ ਪਾਈਏ, ਤਾਂ ਸੂਬੇ ਨੂੰ ਹੋਰ ਉੱਨਤੀ ਅਤੇ ਤਰੱਕੀ ਦੇ ਰਾਹ ਤੇ ਲਿਜਾਇਆ ਜਾ ਸਕੇ। ਇੱਕ ਵਾਰ ਮੈਂ ਫਿਰ ਆਪ ਨੂੰ ਗਣਤੰਤਰ ਦਿਵਸ ਦੀਆਂ ਸ਼ੁਭ ਕਾਮਨਾਵਾਂ ਅਤੇ ਵਧਾਈ ਦਿੰਦਾ ਹਾਂ। ਜੈ ਹਿੰਦ।